ਜਿਹੜੀ ਚੀਜ਼ ਦੀ ਗੱਲ ਉੱਥੇ ਸੀਗੀ ਐਗਜ਼ਾਮ ਦੀ ਐਂਟਰੀ ਨੂੰ ਲੈ ਕੇ, ਸੋ ਮੈਂ ਤੇ ਕੁਝ ਨਵਾਂ ਮੰਗਿਆ ਨਹੀਂ ਸੀਗਾ ਉੱਥੇ, ਮੇਰਾ ਕੋਈ ਨਵਾਂ ਹੱਕ ਤਾਂ ਹੈ ਨਹੀਂ ਸੀਗਾ ਜਿਹਦੇ ਬਾਰੇ ਮੈਂ ਉੱਥੇ ਗੱਲ ਕੀਤੀ ਸੀਗੀ। ਉਹ ਮੇਰਾ ਬਣਦਾ ਹੱਕ ਤੇ ਸਾਡੀ ਗਵਰਨਮੈਂਟ ਵੱਲੋਂ ਜਾਂ ਸਾਡੇ ਕਾਨੂੰਨ ਵੱਲੋਂ ਦਿੱਤੇ ਹੱਕ ਦੀ ਗੱਲ ਹੀ ਸੀਗੀ ਜਿਹੜੀ ਮੈਨੂੰ ਉੱਥੇ ਮਨਾ ਕਰ ਦਿੱਤਾ ਗਿਆ ਸੀਗਾ। ਉਸ ਮੁੱਦੇ ਨੂੰ ਲੈ ਕੇ ਹਰ ਕਿਸੇ ਨੇ ਆਵਾਜ਼ ਉਠਾਈ, ਹਰ ਕਿਸੇ ਨੂੰ ਉਹ ਚੀਜ਼ ਦਾ ਦਰਦ ਮਹਿਸੂਸ ਹੋਇਆ। ਸੋ ਇੱਕ ਚੀਜ਼ ਉਹ ਭਾਵਨਾ ਦੇ ਪੱਖ ਤੋਂ ਵੀ ਸਾਡੇ ਲਈ ਬੜੀ ਪੋਜ਼ੀਟਿਵ ਆਈ। ਮੇਰੇ ਨੋਨ 'ਚ ਪਹਿਲੇ ਤੋਂ ਕੁਝ ਇੱਦਾਂ ਦੇ ਬੱਚੇ ਜਿਨ੍ਹਾਂ ਨੇ ਲਾਸਟ ਈਅਰ ਵੀ ਇਸ ਚੀਜ਼ ਨੂੰ ਲੈ ਕੇ ਆਵਾਜ਼ ਉਠਾਈ ਸੀ, ਉਹ ਹਾਈਲਾਈਟ ਉਸ ਤਰੀਕੇ ਨਾਲ ਨਹੀਂ ਹੋਈ। ਬੱਚੇ ਜਿਸ ਸਿਚੁਏਸ਼ਨ 'ਚ ਹੁੰਦੇ ਆ, ਸ਼ਾਇਦ ਉੱਥੇ ਕੁਝ ਚੀਜ਼ਾਂ ਐਵੇਂ ਦੀਆਂ ਹੁੰਦੀਆਂ ਆ, ਫੈਮਿਲੀ ਕੰਡੀਸ਼ਨ, ਕਿੰਨੇ ਲੰਬੇ ਸਮੇਂ ਤੋਂ ਤਿਆਰੀ ਕਰ ਰਹੇ ਆ, ਸੋ ਕਈ ਵਾਰ ਐਵੇਂ ਹੁੰਦਾ ਉਸ ਸਮੇਂ ਕਹਿ ਲਓ ਕਿ ਸ਼ਾਇਦ ਦ੍ਰਿੜਤਾ ਉਸ ਤਰੀਕੇ ਨਾਲ ਨਹੀਂ ਹੁੰਦੀ। ਅਸੀਂ ਜਦੋਂ ਇਹ ਸ਼ੁਰੂ ਕੀਤਾ ਆ, ਸਾਡਾ ਇਹ ਨਹੀਂ ਹੈ ਕਿ ਅਸੀਂ ਬਹੁਤਾ ਕੁਝ ਕਮਾਉਣਾ ਆ, ਸਾਨੂੰ ਇਹ ਹੈ ਕਿ ਸ਼ਾਇਦ ਅਸੀਂ ਕੁਝ ਕਰਾਂਗੇ, ਕਿਸੇ ਜਗ੍ਹਾ ਪਹੁੰਚਾਂਗੇ ਤੇ ਕੁਝ ਚੰਗਾ ਕਰ ਪਾਵਾਂਗੇ। ਸਾਨੂੰ ਪਤਾ ਹੈ ਕਿ ਹਾਂ ਸ਼ਾਇਦ ਕੁਝ ਮੈਂਟੈਲਿਟੀ ਐਵੇਂ ਦੀ ਕੁਝ ਹੁੰਦੀ ਹੈ ਜਿਹੜੇ ਉਸ ਮਾਹੌਲ 'ਚ ਪਲੇ ਹੁੰਦੇ ਆ ਜਾਂ ਉਹਨਾਂ ਨੇ ਉਹ ਚੀਜ਼ਾਂ ਆਪਣੇ ਅੰਦਰ ਲਈਆਂ ਹੁੰਦੀਆਂ ਉਹ ਸੋਚ ਨੂੰ, ਉਹ ਲੋਕ ਹੈ ਸ਼ਾਇਦ ਨਹੀਂ ਆਪਣਾ ਥੋੜ੍ਹਾ ਡਿਸਕ੍ਰਿਮੀਨੇਟ ਕਰ ਸਕਦੇ ਨੇ। ਜਿਹਨੂੰ ਵੀ ਕਿਸੇ ਚੰਗੀ ਚੀਜ਼ ਨਾਲ ਪਿਆਰ ਹੈ, ਚਾਹੇ ਉਹ ਕਿਸੇ ਵੀ ਧਰਮ ਦਾ ਆ, ਉਹਨੂੰ ਆਪਣੇ ਗੁਰੂ ਨਾਲ, ਆਪਣੇ ਧਰਮ ਨਾਲ ਤੇ ਇੱਕ ਚੰਗੇ ਮਨੁੱਖ ਦੇ ਜੋ ਕਿਰਦਾਰ ਹੁੰਦੇ ਆ ਉਹਦੇ ਨਾਲ ਪਿਆਰ ਹੈ, ਉਹ ਮੇਰੇ ਸਰੂਪ ਨੂੰ ਹਮੇਸ਼ਾ ਇੱਜ਼ਤ ਤੇ ਪਿਆਰ ਦਿੰਦਾ ਆ।
ਪਿਛਲੇ ਦਿਨਾਂ ਦੇ ਵਿੱਚ ਸਿੱਖ ਸਭਾ ਸਿੱਖ ਸਭਾਵਾਂ ਦੇ ਵਿੱਚ ਇੱਕ ਖਬਰ ਵਾਇਰਲ ਹੋਈ ਸੀ ਕਿ ਜਿਹਦੇ ਵਿੱਚ ਭੈਣ ਗੁਰਪ੍ਰੀਤ ਕੌਰ ਜਿਹੜੇ ਕਿ ਇੱਕ ਜੱਜ ਦਾ ਪੇਪਰ ਦੇਣ ਵਾਸਤੇ ਗਏ ਸੀ, ਤਾਂ ਕਕਾਰਾਂ ਨੂੰ ਲੈ ਕੇ ਜਿਹੜਾ ਮਨਾਹੀ ਕਰ ਦਿੱਤੀ ਗਈ ਸੀ, ਤਾਂ ਇਸੇ ਨੂੰ ਲੈ ਕੇ ਇਹਨਾਂ ਨੇ ਖੁੱਲ੍ਹੇਆਮ ਤਰੀਕੇ ਦੇ ਨਾਲ ਆਵਾਜ਼ ਵੀ ਬੁਲੰਦ ਕੀਤੀ। ਤਾਂ ਅੱਜ ਵਾਰਸ ਪੰਜਾਬ ਦੇ ਜਿਹੜੇ ਮੁੱਖ ਅਹੁਦੇਦਾਰ ਨੇ ਉਹਨਾਂ ਦੇ ਵੱਲੋਂ ਇਹਨਾਂ ਨੂੰ ਸਨਮਾਨ ਵੀ ਦਿੱਤਾ ਗਿਆ। ਗੱਲਬਾਤ ਕਰਦੇ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭੈਣ ਜੀ, ਕਿਵੇਂ ਦੇਖਦੇ ਆ ਜੀ ਅੱਜ ਜਿਸ ਹਿਸਾਬ ਦੇ ਨਾਲ ਤੁਸੀਂ ਜਿਹੜਾ ਵਤੀਰਾ ਹੋਇਆ ਤੁਹਾਡੇ ਨਾਲ, ਕਕਾਰਾਂ ਨੂੰ ਲੈ ਕੇ ਪੇਪਰ ਦੇਣ ਵਾਸਤੇ ਗਏ ਸੀ ਪਰ ਤੁਹਾਨੂੰ ਪੇਪਰ ਦੇਣ ਤੋਂ ਮਨਾ ਕਰ ਦਿੱਤਾ ਗਿਆ, ਤਾਂ ਉਸ ਵੇਲੇ ਜਿਸ ਤਰੀਕੇ ਦਾ ਮਾਹੌਲ ਪੈਦਾ ਹੋਇਆ ਸੀ, ਕੀ ਲੱਗਦਾ ਕਿ ਅੱਜ ਕਾਫੀ ਸਾਰਾ ਸਮਾਂ ਬਤੀਤ ਹੋਣ ਤੋਂ ਬਾਅਦ ਕੀ ਐਨਾਲਾਈਜ਼ ਕਰਦੇ ਆ ਤੁਸੀਂ ਉਸ ਚੀਜ਼ ਨੂੰ ਲੈ ਕੇ?
ਦੇਖੋ, ਜਿਵੇਂ ਉਹ ਸਾਰਾ ਇਨਸੀਡੈਂਟ ਹੋਇਆ ਸੀ, ਉਸ ਤੋਂ ਬਾਅਦ ਜਿਵੇਂ ਮਾਹੌਲ ਬਣਿਆ, ਉਹ ਮੈਂ ਕਹਿੰਦੀ ਹਾਂ ਕਿ ਮਾੜਾ ਕੁਛ ਨਹੀਂ ਸੀਗਾ, ਉਹ ਮਹਾਰਾਜ ਦੀ ਕਲਾ ਵਰਤੀ ਸੀ, ਕਿਉਂਕਿ ਮਤਲਬ ਸਭ ਨੇ ਦੇਖਿਆ ਆ, ਇਹ ਮੀਡੀਆ ਦੇ ਵਿੱਚ ਵੀ ਆਇਆ ਕਿ ਉਹ ਇੱਕ ਤਰ੍ਹਾਂ ਨਾਲ ਕੌਮ ਨੂੰ ਹਲੂਣਾ ਸੀਗਾ। ਉਹ ਸਾਰਿਆਂ ਦੀ ਭਾਵਨਾਵਾਂ ਇੱਕ ਵਾਰੀ ਫਿਰ ਜਾਗੀਆਂ ਉਹਦੇ ਨਾਲ, ਉਹ ਮਹਾਰਾਜ ਨੇ ਕਲਾ ਵਰਤਾਈ ਹੈ, ਸਗੋਂ ਉਹਦੇ ਨਾਲ ਚੜ੍ਹਦੀ ਕਲਾ ਹੋਈ ਹੈ ਕੌਮ ਦੀ।
ਹੂੰ
ਅਤੇ ਜਿਵੇਂ ਉਹ ਸਾਰਾ ਇਨਸੀਡੈਂਟ ਹੋਇਆ ਸੀਗਾ, ਉਹ ਚੀਜ਼ ਨੂੰ ਲੈ ਕੇ ਸਾਨੂੰ ਪਤਾ ਹੈ ਕਿ ਸਾਡੇ ਨਾਲ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਹੈ ਸਾਨੂੰ ਟਰੀਟ ਅਲੱਗ ਤੋਂ ਕੀਤਾ ਜਾਂਦਾ ਆ।
ਹੂੰ
ਅਤੇ ਜਿਹੜੀ ਚੀਜ਼ ਦੀ ਗੱਲ ਉੱਥੇ ਸੀਗੀ ਐਗਜ਼ਾਮ ਦੀ ਐਂਟਰੀ ਨੂੰ ਲੈ ਕੇ, ਸੋ ਮੈਂ ਤਾਂ ਕੁਛ ਨਵਾਂ ਮੰਗਿਆ ਨਹੀਂ ਸੀਗਾ ਉੱਥੇ, ਮੇਰਾ ਕੋਈ ਨਵਾਂ ਹੱਕ ਤਾਂ ਹੈ ਨਹੀਂ ਸੀਗਾ ਜਿਹਦੇ ਬਾਰੇ ਮੈਂ ਉੱਥੇ ਗੱਲ ਕੀਤੀ ਸੀਗੀ।
ਹੂੰ ਹੂੰ
ਉਹ ਮੇਰਾ ਬਣਦਾ ਹੱਕ ਤੇ ਸਾਡੀ ਗਵਰਨਮੈਂਟ ਵੱਲੋਂ ਜਾਂ ਸਾਡੇ ਕਾਨੂੰਨ ਵੱਲੋਂ ਦਿੱਤੇ ਹੱਕ ਦੀ ਗੱਲ ਹੀ ਸੀਗੀ ਜਿਹੜੀ ਮੈਨੂੰ ਉੱਥੇ ਮਨਾ ਕਰ ਦਿੱਤਾ ਗਿਆ ਸੀਗਾ।
ਹੂੰ
ਸੋ ਉਹਨੂੰ ਲੈ ਕੇ ਆਵਾਜ਼ ਮਹਾਰਾਜ ਨੇ ਤਰਸ ਕੀਤਾ ਸੇਵਾ ਲਈ, ਸ਼ਾਇਦ ਉਹ ਜਿਵੇਂ ਉਹਨਾਂ ਨੇ ਮੇਰੇ ਤੋਂ ਬੁਲਵਾਇਆ ਜਾਂ ਜਿਵੇਂ ਵੀ ਉਹ ਚੀਜ਼ ਸਾਹਮਣੇ ਆਈ, ਸੋ ਉਹਦੇ ਨਾਲ ਜੋ ਵੀ, ਹਾਲਾਂਕਿ ਉਹ ਚੀਜ਼ ਦਾ ਗਵਰਨਮੈਂਟ ਨੇ ਬਾਅਦ 'ਚ ਰੀਇਸ਼ੂ ਕੀਤਾ ਸੀਗਾ ਕਿ ਅੱਗੇ ਤੋਂ ਰਾਜਸਥਾਨ ਜਿਵੇਂ ਸੀਗਾ ਉਹ, ਅਤੇ ਰਾਜਸਥਾਨ ਦੇ ਕਿਸੇ ਐਗਜ਼ਾਮ 'ਚ ਇਹ ਚੀਜ਼ ਨਹੀਂ ਹੋਏਗੀ, ਤੋ ਉਹ ਵੀ ਇੱਕ ਚੀਜ਼ ਸਾਡੇ ਲਈ ਪੋਜ਼ੀਟਿਵ ਆ ਗਈ।
ਹੂੰ ਹੂੰ
ਬਾਕੀ ਜਿਵੇਂ ਕੌਮ ਦੀ ਇੱਕ ਭਾਵਨਾ ਉਹਦੇ ਨਾਲ ਜੁੜੀ ਅਤੇ ਜੋ ਉਹਦੇ ਨਾਲ ਮਾਹੌਲ ਬਣਿਆ, ਇੱਕ ਚੜ੍ਹਦੀ ਕਲਾ ਵਾਲੀ ਗੱਲ, ਸਭ ਦਾ ਸਾਥ, ਇੰਨਾ ਪਿਆਰ ਅਤੇ ਸਾਰਿਆਂ ਦੇ ਇੱਕ ਉਸ ਮੁੱਦੇ ਨੂੰ ਲੈ ਕੇ ਹਰ ਕਿਸੇ ਨੇ ਆਵਾਜ਼ ਉਠਾਈ, ਹਰ ਕਿਸੇ ਨੂੰ ਉਹ ਚੀਜ਼ ਦਾ ਦਰਦ ਮਹਿਸੂਸ ਹੋਇਆ।
ਹੂੰ
ਸੋ ਇੱਕ ਚੀਜ਼ ਉਹ ਭਾਵਨਾ ਦੇ ਪੱਖ ਤੋਂ ਵੀ ਸਾਡੇ ਲਈ ਬੜੀ ਪੋਜ਼ੀਟਿਵ ਆਈ।
ਹੂੰ
ਕੁੱਲ ਮਿਲਾ ਕੇ ਮਹਾਰਾਜ ਨੇ ਚੜ੍ਹਦੀ ਕਲਾ ਹੀ ਕੀਤੀ ਹੈ।
ਜਿਸ ਤਰੀਕੇ ਨਾਲ ਤੁਸੀਂ ਉੱਥੇ ਆਵਾਜ਼ ਬੁਲੰਦ ਕੀਤੀ, ਆਪਣੇ ਰਾਈਟਸ ਦੀ ਗੱਲ ਕੀਤੀ ਕਿ ਜਿਹੜੇ ਲੀਗਲੀ ਤੌਰ ਤੇ ਰਾਈਟਸ ਨੇ ਉਹ ਰਾਈਟਸ ਦਿੱਤੇ ਜਾਣੇ ਚਾਹੀਦੇ, ਕੀ ਲੱਗਦਾ ਕਿ ਜੇ ਤੁਸੀਂ ਉੱਥੇ ਸਮਝੌਤਾ ਕਰ ਜਾਂਦੇ ਜਾਂ ਇਸ ਤਰੀਕੇ ਦੀ ਕੋਈ ਚੀਜ਼ ਵਾਪਰ ਜਾਂਦੀ ਫਿਰ ਤੇ ਆਵਾਜ਼ ਬੁਲੰਦ ਨਹੀਂ ਸੀ ਹੋਣੀ? ਲੱਗਦਾ ਕਿ ਤੁਹਾਡਾ ਆਵਾਜ਼ ਚੁੱਕਣ ਕਰਕੇ ਜਿਹੜੇ ਬਣਦੇ ਹੋਏ ਸਿੱਖਾਂ ਦੇ ਰਾਈਟਸ ਨੇ ਧਾਰਮਿਕ ਤੌਰ ਤੇ ਉਹ ਬਰਕਰਾਰ ਰਹੇ ਨੇ?
ਹਾਂਜੀ, ਦੇਖੋ ਇਹ ਚੀਜ਼ਾਂ ਸ਼ਾਇਦ ਹੋਰ ਵੀ ਜਗ੍ਹਾਵਾਂ ਹੁੰਦੀਆਂ ਨੇ, ਸਾਨੂੰ ਸ਼ਾਇਦ ਕਈ ਵਾਰ ਸਾਹਮਣੇ ਨਹੀਂ ਆਉਂਦੀਆਂ ਅਤੇ ਕਈ ਵਾਰ ਜੇ ਆਉਂਦੀਆਂ ਤਾਂ ਇੰਨਾ ਜਿੰਨਾ ਇਸ ਵਾਰ ਹਾਈਲਾਈਟ ਹੋ ਕੇ ਆਈ ਹੈ ਉਨਾ ਸਾਹਮਣੇ ਨਹੀਂ ਆਉਂਦਾ।
ਹੂੰ ਹੂੰ
ਅਤੇ ਬਹੁਤੇ ਬੱਚੇ, ਕਿਉਂਕਿ ਮੈਂ ਖੁਦ ਇਸ ਚੀਜ਼ ਨਾਲ ਜੁੜੀ ਹੋਈ ਹਾਂ, ਮੇਰੇ ਨੋਨ 'ਚ ਕ ਪਹਿਲੇ ਤੋਂ ਕੁਝ ਇੱਦਾਂ ਦੇ ਬੱਚੇ ਜਿਨ੍ਹਾਂ ਨੇ ਲਾਸਟ ਈਅਰ ਵੀ ਇਸ ਚੀਜ਼ ਨੂੰ ਲੈ ਕੇ ਆਵਾਜ਼ ਉਠਾਈ ਸੀ, ਉਹ ਹਾਈਲਾਈਟ ਉਸ ਤਰੀਕੇ ਨਾਲ ਨਹੀਂ ਹੋਈ।
ਹੂੰ
ਹਾਲਾਂਕਿ ਉਹ ਲੀਗਲੀ ਆਪਣਾ ਜੋ ਸੀਗਾ ਉਹ ਉਸ ਚੀਜ਼ ਨੂੰ ਰੈਮੇਡੀ ਜਿਹੜੀ ਆ ਕੋਰਟ ਦੇ ਥਰੂ ਜਾ ਰਹੇ ਉਹ ਬੱਚੇ, ਉਹਨਾਂ ਨੇ ਵੀ ਉਹ ਚੀਜ਼ ਕੀਤੀ ਹੋਈ ਹੈ। ਪਰ ਮਹਾਰਾਜ ਦਾ ਮੈਂ ਉਹੀ ਕਹਿੰਦੀ ਹਾਂ, ਸਮਾਂ ਉਹਨਾਂ ਨੇ ਜਿਸ ਤਰ੍ਹਾਂ ਲਿਖਿਆ ਹੁੰਦਾ ਆ, ਇਸ ਵਾਰ ਉਹ ਚੀਜ਼ ਹੈ ਉਹ ਸਾਹਮਣੇ ਆਈ ਹੈ, ਤਾਂ ਜੋ ਵੀ ਹੈ ਮਹਾਰਾਜ ਨੇ ਤਰਸ ਕੀਤਾ ਆ। ਬੱਚੇ ਹੋਰ ਵੀ ਨੇ ਜਾਂ ਹਰ ਜਗ੍ਹਾਵਾਂ 'ਤੇ ਬੱਚੇ ਆਵਾਜ਼ ਉਠਾਉਂਦੇ ਨੇ, ਅਤੇ ਇਸ ਵਾਰ ਸ਼ਾਇਦ ਮੇਰਾ ਚਿਹਰਾ ਸੀਗਾ।
ਕਈ ਵਾਰੀ ਇੱਦਾਂ ਦੇ ਵਿਦਿਆਰਥੀ ਹੁੰਦੇ ਕਿ ਸਿੱਖ ਵਿਦਿਆਰਥੀ ਹੁੰਦੇ ਆ, ਕੜਾ ਕਕਾਰ ਪਹਿਨੇ ਹੁੰਦੇ ਆ, ਪਰ ਕਿਸੇ ਨਾ ਕਿਸੇ ਕਾਰਨਾਂ ਕਰਕੇ ਜਾਂ ਅੰਦਰੂਨੀ ਮਜਬੂਰੀਆਂ ਕਰਕੇ ਉਹ ਦੱਬ ਜਾਂਦੇ ਆ। ਕੀ ਲੱਗਦਾ ਕਿ ਉਹਨਾਂ ਦਾ ਦੱਬਣ ਦਾ ਕਾਰਨ ਕੀ ਮੰਨਦੇ ਹੋ ਤੁਸੀਂ?
ਦੇਖੋ, ਮੈਂ ਕਿਸੇ ਦੀ ਭਾਵਨਾ, ਕਿਉਂਕਿ ਭਾਵਨਾ ਦੀ ਖੇਡ ਹੁੰਦੀ ਹੈ, ਹਰ ਕੋਈ ਆਪ ਹੀ ਜਾਣ ਪਾਉਂਦਾ ਆ।
ਹੂੰ
ਮੈਂ ਆਪਣੀ ਭਾਵਨਾ ਨੂੰ ਸਮਝ ਸਕਦੀ ਹਾਂ, ਮੈਂ ਵੀ ਨਹੀਂ ਸਮਝ ਸਕਦੀ ਮਹਾਰਾਜ ਜਿਵੇਂ ਵੀ, ਮਤਲਬ ਹਰ ਇੱਕ ਦੀ ਆਪਣੀ ਭਾਵਨਾ, ਮਤਲਬ ਜੇ ਮੈਂ ਆਪਣਾ ਕਵਾਂ, ਸ਼ਾਇਦ ਉਸ ਸਮੇਂ ਮਹਾਰਾਜ ਨੇ ਥੋੜ੍ਹੀ ਮੇਰੀ ਵੀ ਲਾਜ ਉਹਨਾਂ ਨੇ ਹੀ ਰੱਖੀ ਹੈ।
ਪਰਿਵਾਰਕ ਸੰਸਕਾਰਾਂ ਦੀ ਗੱਲ ਵੀ ਹੁੰਦੀ ਹੈ। ਹੂੰ
ਮੈਂ ਨਹੀਂ ਕਵਾਂਗੀ ਮੈਂ ਹੈ ਨਾ ਕਿ ਮੈਂ ਕਰ ਪਾਈ ਜਾਂ ਅੱਗੇ ਵੀ ਕਰ ਪਾਵਾਂਗੀ।
ਹੂੰ
ਉਹ ਤਰਸ ਕਰਦੇ ਆ ਅਤੇ ਉਹ ਲਾਜ ਰੱਖ ਲੈਂਦੇ ਆ।
ਹੂੰ
ਕਈ ਉਹੀ ਜਿਵੇਂ ਆਪਾਂ ਕਿ ਬੱਚੇ ਜਿਸ ਸਿਚੁਏਸ਼ਨ 'ਚ ਹੁੰਦੇ ਆ, ਸ਼ਾਇਦ ਉੱਥੇ ਕੁਝ ਚੀਜ਼ਾਂ ਐਵੇਂ ਦੀਆਂ ਹੁੰਦੀਆਂ ਆ, ਫੈਮਿਲੀ ਕੰਡੀਸ਼ਨ, ਕਿੰਨੇ ਲੰਬੇ ਸਮੇਂ ਤੋਂ ਤਿਆਰੀ ਕਰ ਰਹੇ ਆ। ਸੋ ਕਈ ਵਾਰ ਐਵੇਂ ਹੁੰਦਾ ਕਿ ਉਸ ਟਾਈਮ 'ਤੇ ਜੋ ਉਹਨਾਂ ਦੀ ਭਾਵਨਾ ਵੀ ਹੁੰਦੀ ਹੈ, ਭਾਵਨਾ ਉਹਨਾਂ ਦੀ ਵੀ, ਅਗਰ ਉਹਨਾਂ ਨੇ ਇਸ ਚੀਜ਼ ਨੂੰ ਧਾਰਨ ਕੀਤਾ ਹੈ ਤਾਂ ਪੱਕਾ ਓਬਵੀਅਸ ਹੈ ਕਿ ਉਹਨਾਂ ਨੇ ਭਾਵਨਾ ਦੇ ਨਾਲ ਹੀ ਜੁੜ ਕੇ ਉਹ ਚੀਜ਼ ਨੂੰ ਧਾਰਨ ਕੀਤਾ ਹੈ ਅਗਰ ਉਹ ਅੰਮ੍ਰਿਤਪਾਨ ਕਰਦੇ ਨੇ।
ਹੂੰ ਹੂੰ
ਪਰ ਉਸ ਸਮੇਂ ਕਹਿ ਲਓ ਕਿ ਸ਼ਾਇਦ ਦ੍ਰਿੜਤਾ ਉਸ ਤਰੀਕੇ ਨਾਲ ਨਹੀਂ ਹੁੰਦੀ। ਮਹਾਰਾਜ ਸ਼ਾਇਦ ਜਿਵੇਂ ਤਰਸ ਕਰਦੇ ਨੇ, ਸੇਵਾ ਲੈਣੀ ਹੈ ਨਹੀਂ ਲੈਣੀ, ਉਹ ਉਹਨਾਂ ਦਾ ਹੁਕਮ 'ਚ ਜਿਵੇਂ ਹੋਣਾ ਹੁੰਦਾ ਆ।
ਹੂੰ ਹੂੰ
ਤੇ ਮੇਰੇ ਵੱਲੋਂ ਮੈਂ ਤਾਂ ਇਹੀ ਕਹਾਂਗੀ, ਮਹਾਰਾਜ ਨੇ ਮੇਰੀ ਵੀ ਲਾਜ ਆਪ ਹੀ ਰੱਖੀ ਹੈ। ਮੈਂ ਸ਼ਾਇਦ ਉਹਨਾਂ ਬਲ ਉਹਨਾਂ ਨੇ ਆਪ ਹੀ ਬਖਸ਼ਿਆ ਹੈ।
ਇੰਨਾ ਕੁਝ ਵਾਪਰਨ ਤੋਂ ਬਾਅਦ ਭਵਿੱਖ ਨੂੰ ਲੈ ਕੇ ਕੀ ਟੀਚਾ ਮਿਥਿਆ ਕਿ ਆਖਰ ਨਿਸ਼ਾਨਾ ਕੀ ਲੈ ਕੇ ਚੱਲਦੇ ਆ ਤੁਸੀਂ?
ਦੇਖੋ, ਇਹ ਵੀ ਤਾਂ ਮਹਾਰਾਜ, ਕਿਉਂਕਿ ਅਸੀਂ ਜਦੋਂ ਇਹ ਸ਼ੁਰੂ ਕੀਤਾ ਆ, ਸਾਡਾ ਇਹ ਨਹੀਂ ਹੈ ਕਿ ਅਸੀਂ ਬਹੁਤਾ ਕੁਝ ਕਮਾਉਣਾ ਆ। ਸਾਨੂੰ ਇਹ ਹੈ ਕਿ ਸ਼ਾਇਦ ਅਸੀਂ ਕੁਝ ਕਰਾਂਗੇ, ਕਿਸੇ ਜਗ੍ਹਾ ਪਹੁੰਚਾਂਗੇ ਤੇ ਕੁਝ ਚੰਗਾ ਕਰ ਪਾਵਾਂਗੇ। ਤੇ ਪਰਿਵਾਰ ਦੀ ਵੀ ਚਲੋ ਇਹ ਵੀ ਸਾਡੀ ਜ਼ਿੰਮੇਵਾਰੀ ਹੈ, ਇਹ ਵੀ ਸੇਵਾ ਇਹ ਵੀ ਕਰਨੀ ਹੈ, ਤੇ ਸਮਾਜ ਲਈ, ਆਪਣੇ ਕੌਮ ਦੇ ਲਈ ਕਿਤੇ ਨਾ ਕਿਤੇ ਅਸੀਂ ਕੁਝ ਕਰ ਪਾਈਏ, ਹਰ ਕਿਸੇ ਆਮ ਆਦਮੀ ਲਈ ਕੁਝ ਚੰਗਾ ਕਰ ਪਾਈਏ। ਕਿਉਂਕਿ ਮੈਨੂੰ ਪਤਾ ਹੈ ਜਿੱਦਾਂ ਮੈਂ ਇਸ ਸਿਸਟਮ 'ਚ ਆਈ ਹਾਂ, ਸਾਰੇ ਮੈਨੂੰ ਕਹਿੰਦੇ ਕਿ ਤੂੰ ਮਤਲਬ ਲਾਅ ਫੀਲਡ ਹੀ ਕਿਉਂ, ਕਿਉਂਕਿ ਇਹ ਫੀਲਡ ਹੀ ਸਿਸਟਮ ਨੂੰ ਹੀ ਇੱਦਾਂ ਦੇਖਿਆ ਜਾਂਦਾ ਕਿ ਇਹਦੇ 'ਚ ਧੱਕਾ ਹੁੰਦਾ ਆ, ਐਵੇਂ ਦਾ ਕੁਝ ਹੈ ਨਹੀਂ। ਤਾਂ ਮੈਨੂੰ ਇਹ ਹੈ ਕਿ ਐਟਲੀਸਟ ਆਪਾਂ ਕੋਸ਼ਿਸ਼ ਕਰ ਸਕਦੇ ਹਾਂ, ਜੇ ਆਪਾਂ ਉੱਥੇ ਪਹੁੰਚ ਜਾਂਦੇ ਹਾਂ, ਸ਼ਾਇਦ ਮੈਂ ਪਰਸਨਲੀ ਇੱਕ ਬੰਦੇ ਲਈ ਵੀ ਕੁਝ ਕਰ ਪਾਉਂਦੀ ਹਾਂ ਤਾਂ ਮੈਨੂੰ ਸਕੂਨ ਉਸ ਚੀਜ਼ ਦਾ ਹੋਏਗਾ। ਅੱਗੇ ਲਈ ਤਿਆਰੀ ਮੇਰੀ ਅਜੇ ਵੀ ਚੱਲਦੀ ਪਈ ਹੈ, ਤੋ ਅੱਗੇ ਐਗਜ਼ਾਮ ਜਿਹੜੇ ਆਉਣਗੇ ਉਹਨਾਂ 'ਚ ਆਪਾਂ ਅਪੀਅਰ ਹੋਣਾ।
ਭੈਣੇ, ਇੱਕ ਹੋਰ ਨਿੱਜੀ ਤੌਰ ਤੇ ਦੱਸਿਓ ਕਿ ਜਿਵੇਂ ਜਿਵੇਂ ਤੁਸੀਂ ਸਮਾਜ ਦੇ ਵਿੱਚ ਵਿਚਰਦੇ ਹੋ ਤਾਂ ਖਾਸ ਤੌਰ ਤੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ, ਤੁਸੀਂ ਤਾਂ ਖੰਡੇ ਬਾਟੇ ਦੀ ਪੌਲ ਲਈ ਹੋਈ ਹੈ, ਦਸਤਾਰ ਸਜਾਉਂਦੇ ਹੋ ਸਿਰ ਤੇ, ਜਿਹੜਾ ਸਮਾਜ ਹੈ ਉਹ ਕਿਹੜੀ ਅੱਖ ਨਾਲ ਦੇਖਦਾ ਆ?
ਮਹਾਰਾਜ ਦਾ ਸਰੂਪ ਹੀ ਇੰਨਾ ਪਿਆਰਾ ਹੈ ਕਿ ਹਰ ਕੋਈ ਪਿਆਰ ਦਿੰਦਾ ਆ, ਤੇ ਹਰ ਇੱਕ ਦੀ, ਮੈਂ ਨਹੀਂ ਕਹਿੰਦੀ ਕਿ ਮੈਨੂੰ ਬਹੁਤ ਅਲੱਗ ਟਰੀਟ ਕੀਤਾ ਜਾਂਦਾ ਆ। ਸਾਨੂੰ ਪਤਾ ਹੈ ਕਿ ਹਾਂ ਸ਼ਾਇਦ ਕੁਝ ਮੈਂਟੈਲਿਟੀ ਐਵੇਂ ਦੀ ਕੁਝ ਹੁੰਦੀ ਹੈ, ਜਿਹੜੇ ਉਸ ਮਾਹੌਲ 'ਚ ਪਲੇ ਹੁੰਦੇ ਆ ਜਾਂ ਉਹਨਾਂ ਨੇ ਉਹ ਚੀਜ਼ਾਂ ਆਪਣੇ ਅੰਦਰ ਲਈਆਂ ਹੁੰਦੀਆਂ ਉਹ ਸੋਚ ਨੂੰ, ਉਹ ਲੋਕ ਹੈ ਸ਼ਾਇਦ ਇਹ ਨਹੀਂ ਆਪਣਾ ਥੋੜ੍ਹਾ ਡਿਸਕ੍ਰਿਮੀਨੇਟ ਕਰ ਸਕਦੇ ਨੇ। ਬਾਕੀ ਕਹਿ ਲਓ ਕਿ ਜਿਹਨੂੰ ਵੀ ਕਿਸੇ ਚੰਗੀ ਚੀਜ਼ ਨਾਲ ਪਿਆਰ ਹੈ, ਚਾਹੇ ਉਹ ਕਿਸੇ ਵੀ ਧਰਮ ਦਾ ਆ, ਉਹਨੂੰ ਆਪਣੇ ਗੁਰੂ ਨਾਲ, ਆਪਣੇ ਧਰਮ ਨਾਲ ਤੇ ਇੱਕ ਚੰਗੇ ਮਨੁੱਖ ਦੇ ਜੋ ਕਿਰਦਾਰ ਹੁੰਦੇ ਆ ਉਹਦੇ ਨਾਲ ਪਿਆਰ ਹੈ, ਉਹ ਮੇਰੇ ਸਰੂਪ ਨੂੰ ਹਮੇਸ਼ਾ ਇੱਜ਼ਤ ਤੇ ਪਿਆਰ ਦਿੰਦਾ ਆ। ਤੇ ਮੈਂ ਕਹਾਂਗੀ ਮੈਨੂੰ ਉਹ ਪਿਆਰ ਮਿਲਿਆ ਜੋ ਹੋਰ ਕਿਸੇ ਨੂੰ ਨਹੀਂ ਮਿਲ ਸਕਦਾ। ਮਤਲਬ ਜੋ ਇਸ ਸਰੂਪ ਤੋਂ ਪਿਆਰ ਮਿਲਦਾ ਹੈ ਨਾ, ਉਹ ਬਿਆਨ ਨਹੀਂ ਕੀਤਾ ਜਾ ਸਕਦਾ, ਤੇ ਮੈਨੂੰ ਹਰ ਜਗ੍ਹਾ ਮਿਲਿਆ ਹੈ। ਮੈਂ ਜਿੰਨਾ ਵੀ ਵਿਚਰੀ ਹਾਂ ਹੁਣ ਤੱਕ, ਹੁਣ ਜਿਵੇਂ ਮੈਂ ਪਰਸਨਲੀ ਜਿਵੇਂ ਚੰਡੀਗੜ੍ਹ ਰਹਿ ਰਹੀ ਹਾਂ ਤੇ ਉੱਥੇ ਬਹੁਤੇ ਲੋਕ ਮੇਰੇ ਵਰਗੇ ਨਹੀਂ ਨੇ, ਪਰ ਫਿਰ ਵੀ ਬਹੁਤੇ ਲੋਕ ਮੈਨੂੰ ਖੁਦ ਆ ਕੇ ਮਿਲਦੇ ਨੇ, ਉਹ ਖੁਦ ਇਹ ਕਹਿੰਦੇ ਨੇ ਕਿ ਪੋਜ਼ੀਟਿਵ ਵਾਈਬਸ ਨੇ, ਮਤਲਬ ਉਹਨਾਂ ਦੀ ਆਪਣੀ ਇੱਕ ਜਿਵੇਂ ਸੋਚ ਉਹ ਮੈਨੂੰ ਬਿਆਨ ਕਰਦੇ ਨੇ। ਸੋ ਪਿਆਰ ਬਹੁਤ ਮਿਲਦਾ ਹੈ। ਇਹ ਮਹਾਰਾਜ ਦਾ ਸਰੂਪ ਵੱਖ ਹੈ, ਵੱਖ ਨਹੀਂ ਕਵਾਂਗੇ, ਮਤਲਬ ਇਹ ਮਤਲਬ ਮਹਾਰਾਜ ਨੇ ਸਿਰਜਿਆ ਇਸ ਤਰੀਕੇ ਨਾਲ ਆ ਕਿ ਸਾਨੂੰ ਸਾਰੇ ਵੱਖ ਤੋਂ ਦੇਖਦੇ ਨੇ। ਕਿਸੇ ਦੀ ਕੋਈ ਇੱਦਾਂ ਦੀ ਸੋਚ ਹੋਏਗੀ ਉਹ ਸ਼ਾਇਦ ਸਾਨੂੰ ਪਿੱਛੇ ਰੱਖੇਗਾ, ਬਾਕੀ ਹਰ ਕੋਈ ਪਿਆਰ ਹੀ ਕਰਦਾ ਹੈ।
ਜਦੋਂ ਪੰਜਾਬ ਦੀ ਗੱਲ ਚੱਲਦੀ ਹੈ ਤਾਂ ਪੰਜਾਬ ਦੇ ਬਾਰੇ ਇੱਕ ਚਿੰਤਨ ਹੁੰਦਾ ਕਿ ਬਹੁਤ ਸਾਰੇ ਸੰਤਾਪ ਹੰਢਾਏ, ਅੱਜ ਵੀ ਹਰਾਂ ਹੜ੍ਹਾਂ ਦੀ ਜਦੋਂ ਮਾਰ ਦੇਖਦੇ ਹਾਂ, ਜਿਹੜੀਆਂ ਪੁੱਤਾਂ ਵਾਂਗ ਪਾਲੀਆਂ ਜ਼ਮੀਨਾਂ ਫਸਲਾਂ ਸੀ ਉਹ ਇੱਕ ਤਰ੍ਹਾਂ ਰਾਖ ਦਾ ਰੂਪ ਧਾਰਨ ਕਰ ਚੁੱਕੀਆਂ। ਜਦੋਂ ਇਹਨਾਂ ਚੀਜ਼ਾਂ ਦਾ ਐਨਾਲਾਈਜ਼ ਕਰਦੇ ਹੋ, ਉਹਨਾਂ ਨੂੰ ਦੇਖਦੇ ਹੋ, ਸਮਝਦੇ ਹੋ, ਤਾਂ ਫਿਰ ਉਹਨੂੰ ਦੇਖ ਕੇ ਕਿੱਦਾਂ ਦਾ ਮਹਿਸੂਸ ਹੁੰਦਾ ਹੈ?
ਦੇਖੋ, ਆਪਾਂ ਹਰ ਕਿਸੇ ਦੀ ਸਿਚੁਏਸ਼ਨ ਜਦੋਂ ਆਪਾਂ ਦੇਖਦੇ ਹਾਂ ਕਿ ਕਿਸੇ ਦੀ ਫਸਲ ਨੂੰ ਲੈ ਕੇ ਉਹਦੀ ਭਾਵਨਾ, ਉਹਦੇ ਹਾਲਾਤ ਤੋਂ ਸਾਨੂੰ ਹੁਣ ਫੀਲ ਹੁੰਦਾ ਆ। ਪਰ ਪੰਜਾਬ, ਕਿਉਂਕਿ ਸਾਨੂੰ ਇੱਕ ਪੱਖ ਤਾਂ ਅਸੀਂ ਦੇਖਿਆ ਕਿ ਉਹ ਚੀਜ਼ ਨੁਕਸਾਨ ਵੀ ਹੋਇਆ ਆ, ਪਰ ਦੂਜਾ ਪੱਖ ਜਿਹੜਾ ਇੰਨਾ ਉੱਭਰ ਕੇ ਆਇਆ ਆ ਕਿ ਵੀ ਮਾਹੌਲ ਦੇਖੋ ਕਿ ਸੇਵਾ ਦਾ ਤੇ ਇੱਕ ਚੜ੍ਹਦੀ ਕਲਾ ਤੇ ਇੱਕ ਇੰਨੀ ਸੰਗਤ ਦਾ ਵੀ ਜਿਹੜਾ ਹੜ੍ਹ ਆਇਆ ਆ, ਉਹ ਵੀ ਪੰਜਾਬ 'ਚ ਹੀ ਹੈ। ਸੋ ਪੰਜਾਬ ਦੀ ਜਿਹੜੀ ਪਹਿਚਾਣ ਆ ਨਾ, ਉਹ ਬਹੁਤ ਵੱਖਰੀ ਹੈ ਤੇ ਇਸ ਧਰਤੀ ਤੇ ਮਾਰ ਪਏਗੀ, ਜੇ ਪੈਂਦੀ ਹੈ ਤੇ ਮਹਾਰਾਜ ਆਪ ਉੱਥੇ ਜਿਹੜੀ ਹੈ ਖੁਦ ਹੀ ਲਾਜ ਰੱਖਦੇ ਨੇ, ਖੁਦ ਹੀ ਸਾਂਭ ਲੈਂਦੇ ਨੇ। ਸੋ ਮੈਂ ਨਹੀਂ ਕਹਾਂਗੀ ਇੱਥੇ ਕਦੇ ਨੁਕਸਾਨ ਹੋਏਗਾ ਜਾਂ ਹੋਇਆ ਹੈ। ਜੇ ਹੁੰਦਾ ਆ ਤੇ ਮਹਾਰਾਜ ਬੈਠੇ ਨੇ, ਸੋ ਚੜ੍ਹਦੀ ਕਲਾ ਵੀ ਉਹ ਆਪ ਹੀ ਕਰ ਦਿੰਦੇ ਨੇ।
ਬਿਲਕੁਲ। ਭੈਣ ਗੁਰਪ੍ਰੀਤ ਕੌਰ ਹੁਣਾਂ ਦੇ ਨਾਲ ਗੱਲਬਾਤ ਕੀਤੀ ਆ ਤਾਂ ਉਹਨਾਂ ਨੇ ਚੜ੍ਹਦੀ ਕਲਾ ਦੀਆਂ ਗੱਲਾਂ ਕੀਤੀਆਂ ਨੇ, ਪੋਜ਼ਿਟਿਵਿਟੀ ਵਾਲੀਆਂ ਗੱਲਾਂ ਕੀਤੀਆਂ ਨੇ ਔਰ ਖਾਸ ਤੌਰ ਤੇ ਇਹ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਆਪਣੇ ਰਾਈਟਸ ਦੀ ਗੱਲ ਕੀਤੀ ਸੀ ਕਿ ਕਕਾਰਾਂ ਦੇ ਉੱਪਰ ਜਿਹੜਾ ਕੜਾ ਆ ਜਾਂ ਕਿਰਪਾਨ ਹੈ, ਉਹਦੇ ਉੱਪਰ ਕਿਸੇ ਤਰੀਕੇ ਦੀ ਪ੍ਰਬੰਧ ਪਾਬੰਦੀ ਲਗਾਉਣ ਦਾ ਕਿਸੇ ਕੋਲ ਵੀ ਅਧਿਕਾਰ ਨਹੀਂ। ਤਾਂ ਉਸ ਤੋਂ ਬਾਅਦ ਇੱਕ ਵੱਡੀ ਚਰਚਾ ਛਿੜੀ ਸੀ, ਸੋਸ਼ਲ ਮੀਡੀਆ ਤੇ ਹੋਵੇ ਜਾਂ ਗਰਾਊਂਡ ਤੇ ਹੋਵੇ, ਤਾਂ ਇਸੇ ਨੂੰ ਲੈ ਕੇ ਰਾਜਸਥਾਨ ਸਰਕਾਰ ਦੀਆਂ ਅੱਖਾਂ ਵੀ ਖੁੱਲੀਆਂ ਸਨ। ਤਾਂ ਅੱਜ ਸਨਮਾਨ ਕੀਤਾ ਗਿਆ ਹੈ। ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਤਮਾਮ ਸ਼ਖਸੀਅਤਾਂ ਦੇ ਨਾਲ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।